ਨੂੰ ਲੈ ਕੇ ਅੱਜ ਜੋ ਪੰਜਾਬ ਵਿੱਚ ਹਾਲਾਤ ਬਣੇ ਨੇ ਕਿਸਾਨ ਮੋਰਚੇ ਨੂੰ ਲੈ ਕੇ, ਮੋਰਚਾ ਭਾਵੇਂ ਚੁਕਵਾ ਦਿੱਤਾ ਗਿਆ ਹੈ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ, ਪਰ ਉਸ ਤੋਂ ਬਾਅਦ ਪੰਜਾਬ ਦੀਆਂ ਸੜਕਾਂ ਸਾਰੀਆਂ ਕਿਸਾਨਾਂ ਨਾਲ ਭਰ ਚੁੱਕੀਆਂ ਨੇ। ਮੋਗਾ ਤੋਂ ਜੋ ਇੱਕ ਲਾਠੀਚਾਰਜ ਹੋਣ ਦੀ ਖਬਰ ਆਈ ਹੈ, ਜਿੱਥੇ ਬਜ਼ੁਰਗਾਂ ਦੀਆਂ ਪੱਗਾਂ ਵੀ ਲੱਥ ਗਈਆਂ ਨੇ, ਉੱਥੇ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ। ਉਹਨਾਂ ਕਿਹਾ ਕਿ ਅਸੀਂ ਡੀਸੀ ਦੇ ਕੋਲ ਜਾਣਾ ਮੈਮੋਰੰਡਮ ਦੇਣ, ਸਾਨੂੰ ਪਿਆਰ ਨਾਲ ਜਾਣ ਦਿਓ। ਉਸ ਤੋਂ ਬਾਅਦ ਮੁਰਦਾਬਾਦ ਦੇ ਨਾਅਰੇ ਵੀ ਲੱਗੇ ਆ, ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਲੱਗੇ ਤੇ ਉਸ ਤੋਂ ਬਾਅਦ ਜੋ ਮਾਹੌਲ ਹੋਇਆ ਉਹ ਤੁਸੀਂ ਇਸ ਵੀਡੀਓ 'ਚ ਦੇਖੋ।
ਜੇਲ੍ਹਾਂ ਥਾਣੇ। ਚਲੋ ਚਲੋ ਕਹਿੰਦੇ ਚਲੋ, ਵਧਦੇ ਜਾਓ, ਵਧਦੇ ਜਾਓ ਮੇਰੇ ਵੀਰੋ, ਵਧਦੇ ਜਾਓ, ਅੱਗੇ ਬੰਨੇ ਵਧਦੇ ਜਾਓ, ਵਧਦੇ ਜਾਓ। ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਉਹ ਪੁਲਿਸ ਇਸ ਕੰਮ ਨੂੰ ਨਹੀਂ ਖਲੋਤੀ, ਪੁਲਿਸ ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਓਂ। ਪਛਾਣ ਜਾਓ। ਆਜੋ, ਆਜੋ ਮੇਰੇ ਵੀਰ, ਆਜੋ, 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 ਮਗਰ ਤੁਰੇ ਆਓ। ਪ੍ਰਸ਼ਾਸਨ ਨੂੰ ਬੇਨਤੀ ਆ, ਕੋਈ ਹੱਕ ਨਹੀਂ ਤੁਹਾਡਾ ਇੱਥੇ ਰੋਕਣ ਦਾ, ਕੋਈ ਕਾਨੂੰਨ ਨਹੀਂ ਇੱਥੇ ਰੋਕਣ ਦਾ, ਕੋਈ ਨਹੀਂ। ਗੱਡੀ ਅੱਗੇ ਕਰ, ਰੋਕੋ, ਮਾਰੋ ਸਾਨੂੰ। ਓਏ ਗੱਡੀ ਅੱਗੇ ਕਰ, ਗੱਡੀ ਅੱਗੇ, ਗੱਡੀ ਅੱਗੇ ਕਰ। ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਹੀ ਕੱਖ ਨਾ।
ਕੱਖ ਨਾ ਰਹੇ, ਕੱਖ ਨਾ।
ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ ਦਾ ਰਵੇ ਹੀ ਕੱਖ ਨਾ।
ਕੱਖ ਨਾ ਰਵੇ, ਕੱਖ ਨਾ।
ਅੱਗੇ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਇਹ ਸਰਕਾਰਾਂ ਕਰਦੀਆਂ ਕੀ?
ਪਿੱਛੇ ਆ ਜਾਓ, ਪਿੱਛੇ ਆ ਜਾਓ ਬਈ, ਪਿੱਛੇ ਆ ਜਾ ਯਾਰ। ਤੂੰ ਪਿੱਛੇ ਆ ਜਾ।
ਧੱਕਾ ਅਸੀਂ ਵੀ ਨਹੀਂ ਮਾਰਨਾ, ਧੱਕਾ ਤੁਸੀਂ ਵੀ ਨਹੀਂ ਮਾਰਨਾ।
ਬੜੀ ਤੇਰੇ ਵਾਲਾ ਨੱਚ ਰਹੀ।
ਤੁਰੇ ਚੱਲ, ਤੁਰੇ ਚੱਲ ਮਾਰਿਆ। ਧੱਕਾ ਤੁਸੀਂ ਵੀ ਨਹੀਂ ਮਾਰਨਾ।